ਹਾਂਜੀ ਬਈ, ਗੁੱਡ ਮਾਰਨਿੰਗ ਜੀ, ਕੀ ਹਾਲ ਨੇ? ਹੋਰ ਘਰ ਪਰਿਵਾਰ ਬਈ ਸਾਰਿਆਂ ਦੇ ਵਧੀਆ ਨੇ? ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਘੈਂਟ ਹੋਣ। ਆ ਗਏ ਆਪਾਂ ਇੱਧਰਲੇ ਘਰੇ। ਬੱਚਾ ਜਿਹਾ ਯਾਰ ਤੰਗ ਕਰਨ ਲੱਗ ਗਿਆ ਹੁਣ ਤਾਂ। ਉਦੋਂ ਆਹ ਛੱਤ ਤੇ ਬਿਠਾਇਆ ਸੀ, ਉੱਚਾ ਕਰਕੇ ਉੜ ਗਿਆ, ਇੱਥੇ ਬਹਿ ਗਿਆ, ਇੱਥੋਂ ਪਰਾਂ ਬਹਿ ਗਿਆ। ਫਿਰ ਬੀਬੀ ਜੀ ਦੀ ਛਾਤਰੀ ਲਿਜਾ ਕੇ ਗਿਆ, ਫਿਰ ਉਹ ਬਿਠਾਇਆ। ਹੁਣ ਵੱਡਾ ਹੋ ਗਿਆ ਬਾਈ, ਹੁਣ ਉਡਾਰੀਆਂ ਲੱਗ ਗਿਆ ਮਾਰਨ। ਹੁਣ ਬਿਠਾਇਆ ਜਾਂਦਾ ਨਹੀਂ ਛਤਰੀ ਤੇ, ਟਾਈਮ ਨਹੀਂ ਲੱਗਦਾ। ਲਾਈਟਾਂ ਕਰਦੀ ਹੈ ਬਾਹਰਲੀ ਬੰਦ, ਤੇ ਤਾਂ ਕਰਕੇ ਥੋੜ੍ਹਾ ਜਿਹਾ ਚੱਕਰ ਵਿਊ ਦੇ ਵਿੱਚ ਆਉਂਦਾ ਕੰਮ। ਆਹ ਕੋਈ ਗੱਲ ਨਹੀਂ, ਹੌਲੀ ਹੌਲੀ ਲੱਗ ਜੂ, ਐਡਾ ਤਾਂ ਕੋਈ ਵੱਟ ਵੀ ਨਹੀਂ ਹੈਗਾ, ਕੋਈ ਚੱਕਰ ਨਹੀਂ। ਤੇ ਦੂਜੇ ਬੱਚੇ ਵੀ ਆਪਣੇ ਘੈਂਟ ਹੋ ਰਹੇ ਨੇ ਬਾਈ, ਉਹ ਵੀ ਤੁਹਾਨੂੰ ਦਿਖਾਉਣਾ। ਤੇ ਧੁੱਪ ਜੀ ਪੈ ਜੂ ਨਾ ਇਹਦਾ ਖੁੱਡੇ 'ਚ। ਆ ਜਾਓ, ਆ ਜਾਓ, ਆ ਜਾਓ ਜੀ। ਆ ਗਿਆ ਬੱਚਾ ਇੱਕ ਤਾਂ ਪਰੇ। ਤੇ ਬੱਚੇ ਕਰੋ ਚੈੱਕ। ਆ ਦੇਖ, ਆ ਬੱਚਾ ਵੱਡਾ ਹੋ ਗਿਆ। ਇਹਨੂੰ ਤਾਂ ਮੈਂ ਇੱਕ ਬਾਹਰੇ ਵੀ ਛੱਡ ਦਈਦਾ, ਬਾਹਰੇ ਵੀ ਵਗ ਯਾਰ, ਹਾਲੇ ਨਹੀਂ ਛੱਡਦੇ ਇਹਨੂੰ। ਆਹ ਬੱਚੇ ਵੀ ਦੇਖੋ ਬਈ, ਇਸ ਮਿੰਟ ਲਈ ਜਣੇ ਯਾਰ, ਹੋਰ ਜੇ ਕਿਵੇਂ ਨੇ। ਕਰੋ ਸ਼ੌਂਕ ਬੱਚਿਆਂ ਦਾ। ਆਹ ਤਾਂ ਕਾਲ ਸਿਰਾ ਬਣੂ ਜਮਾ ਡੰਜ, ਆਹ ਘੈਂਟ ਬਣੂਗਾ ਹਜੇ, ਵਧੀਆ ਤਾਂ ਆਹ ਵੀ ਬਣੂਗਾ ਜੀ। ਇਹਦਾ ਵੀ ਸਿਰ ਕਾਲਾ ਗਾ। ਆਹ ਬੱਚੇ ਨੇ ਦੋਨੇ। ਆਹ ਘੱਟ ਪਲ ਰਿਹਾ ਯਾਰ ਥੋੜ੍ਹਾ ਜਿਹਾ, ਉਹ ਵਧੀਆ ਪਲ ਰਿਹਾ। ਇਹਨੂੰ ਪਾਣੀ ਪੂਣੀ ਦਾ ਛੋਲੇ ਛਾਲੇ ਆਪਦੇ ਹੱਥ ਨਾਲ ਦਿਆ ਕਰੀਏ ਯਾਰ, ਹੁਣ ਕਰੀਏ ਇਹਨਾਂ ਦਾ ਵੀ ਟਰੀਟਮੈਂਟ ਵੱਧ। ਆਹ ਬੱਚੇ ਨੇ ਬਈ, ਆਹ ਵੱਡਾ ਹੋ ਗਿਆ ਤਾਂ ਵਧੀਆ ਹੋ ਗਿਆ ਹੁਣ ਬੱਚਾ ਜਿਹਾ, ਇਹ ਵੀ ਛਤਰੀ ਤੇ ਲਾਉਣ ਵਾਲਾ ਯਾਰ। ਤੇ ਪਾਣੀ ਪੂਣੀ ਇਹਨਾਂ ਨੂੰ ਭਰੀਏ, ਮੈਂ ਇਹਨਾਂ ਨੂੰ ਦਾਣੇ ਪਾਈਏ। ਤੇ ਅੱਜ ਮੇਰੀ ਭਾਣਜੀ ਦਾ ਜਨਮ ਦਿਨ ਵੀ ਹੈਗਾ ਤੇ ਉੱਧਰ ਵੀ ਜਾਣਾ ਬਾਈ, ਤੇ ਤਾਂ ਕਰਕੇ ਵੀਡੀਓ ਮੇਰੇ ਹਿਸਾਬ ਨਾਲ ਛੋਟੀ ਹੀ ਰਹੇ, ਕੋਈ ਖਾਸ ਵੱਡੀ ਨਹੀਂ ਹੋਣੀ। ਤੇ ਆਥਣੇ ਚਾਬੀ ਵੀ ਹੈਪੀ ਨੂੰ ਦੇ ਕੇ ਜਾਊਂਗਾ, ਉਹੀ ਦਾਣੇ ਪਾ ਕੇ ਜਾਊ ਕਬੂਤਰਾਂ ਨੂੰ। ਮੈਂ ਦਾਣੇ ਵੀ ਨਹੀਂ ਪਾ ਸਕਦਾ ਆਥਣੇ ਤਾਂ, ਕਿਉਂਕਿ ਮੈਂ ਹੋਣਾ ਹੀ ਨਹੀਂ ਆਥਣੇ, ਪਾਊਂਗਾ ਕਿੱਥੋਂ ਦਾਣੇ। ਤੇ ਬੱਚੇ ਆਪਣੇ ਇੱਧਰ ਵੀ ਬਈ ਸੈੱਟ ਨੇ, ਜਮਾਂ ਓਕੇ ਨੇ। ਤੇ ਕੱਪੜਾ ਕੁਪੜਾ ਮੈਂ ਲਾਹ ਤਾ ਇਹਨਾਂ ਤੋਂ ਨਾ, ਸਾਰੇ ਬੱਚੇ ਓਕੇ ਦੀ ਰਿਪੋਰਟ 'ਚ ਬੈਠੇ ਨੇ। ਤੇ ਦਵਾਈ ਦਵੂਈ ਲਾਤੀ ਸੀ, ਦਵਾਈ ਤੋਂ ਬਾਅਦ ਸੈੱਟ ਆ, ਮਿੱਠਾ ਮੁੱਠਾ ਓਕੇ ਮਾਰ ਰਹੇ ਨੇ, ਦਾਣੇ ਦੂਣੇ ਵਧੀਆ ਖਾ ਰਹੇ ਨੇ, ਕੋਈ ਇਸ਼ੂ ਵਾਲੀ ਗੱਲ ਨਹੀਂ ਹੈਗੀ ਇਹੋ ਜੀ। ਤੇ ਬਸ ਇੱਕ ਇਹਨਾਂ ਦੇ ਕੰਨੀਆਂ ਵੱਢਤੀਆਂ ਸੀ ਬਈ, ਬਸ 1 ਤਰੀਕ ਆਉਣ ਵਾਲੀਆਂ ਕੰਨੀਆਂ ਇਹਨਾਂ ਦੇ ਕੱਢ ਦਾਂਗੇ ਫਿਰ ਆਪਾਂ। ਫਿਰ ਫਰਵਰੀ ਦੇ ਐਂਡ ਜਿਹੇ 'ਚ ਪੱਟਣੇ ਵੀ ਨੇ, 20-22 ਦਿਨਾਂ, 25 ਦਿਨਾਂ ਬਾਅਦ Kabootar ਪੱਟਣੇ ਵੀ ਨੇ ਆਪਾਂ। ਦੇਖਦੇ ਹਾਂ, ਉਹ ਵੀ ਬਣਾਵਾਂਗੇ, ਪਰ ਵੀਡੀਓ ਨਹੀਂ ਬਾਈ ਬਣਾਉਂਦੇ ਸੱਚ ਕਮੇਟੀ ਦੇ ਰੂਲਾਂ ਮੁਤਾਬਕ। ਚਲ ਆਪਾਂ ਹੈ ਨਹੀਂ ਕਮੇਟੀ 'ਚ, ਪਰ ਫਿਰ ਵੀ ਰੂਲਾਂ ਮੁਤਾਬਕ ਚੱਲਣਾ ਪੈਂਦਾ। ਪਹਿਲਾਂ ਐਲੀਗੇਸ਼ਨ ਬਹੁਤ ਵੱਡਾ ਲੱਗਿਆ ਸੀ ਕਬੂਤਰਬਾਜ਼ਾਂ 'ਤੇ, ਤੇ ਤਾਂ ਕਰਕੇ ਉਵੇਂ ਦੀ ਆਪਾਂ ਕੋਈ ਵੀਡੀਓ ਨਹੀਂ ਬਣਾਉਂਦੇ ਵੀ ਆਪਣੀ ਵੀਡੀਓ ਐਵੇਂ ਗਲਤ ਅਸਰ ਪਾਵੇ ਯਾਰ। ਆਪਣਾ ਸ਼ੌਂਕ ਹੈ, ਪੁੱਤਾਂ ਵਾਂਗੂ ਪਾਲੇ ਹੋਏ ਨੇ ਬਾਈ। ਦਾਣਾ ਪਾਣੀ ਕਰਦੇ ਟਾਈਮ ਨਾਲ ਆ ਕੇ ਨਾ ਛੋਲੇ ਪਾਉਣੇ ਆ। ਜੇ ਅਵਾਰਾ ਰਹਿਣ, ਇੰਨੀ ਖੁਰਾਕ ਕਿੱਥੇ ਪਵੇ ਜਾਨਵਰਾਂ ਨੂੰ। ਬਾਕੀ ਇਹ ਅਵਾਰਾ ਰਹਿਣ ਵਾਲੇ ਜਾਨਵਰ ਹੀ ਨਹੀਂ ਹੈਗੇ ਬਾਈ, ਮਰ ਜਾਣਗੇ ਇਹ ਜੇ ਅਵਾਰਾ ਰਹਿਣ ਲੱਗ ਗਏ। ਇਹਨਾਂ ਨੂੰ ਐਵੇਂ ਦਾ ਮਾਹੌਲ ਹੀ ਸੂਟ ਕਰਦਾ ਹੈ ਇਹ ਕਬੂਤਰਾਂ ਨੂੰ ਅਸਲ ਦੇ ਵਿੱਚ। ਤੇ ਹੁਣ ਇਹਨਾਂ ਨੂੰ ਪਾਣੀ ਭਰਦਾ ਮੈਂ ਸਾਰੇ ਖੁੱਡਿਆਂ 'ਚ। ਇੱਧਰ ਵੀ ਪਾਣੀ ਨਿੱਘਾ, ਉਹ ਭਰ ਦਈਏ। ਹੁਣ ਇਹ ਇੱਧਰ ਆਉਣ ਲੱਗ ਗਿਆ ਬੱਚਾ ਜਿਹਾ ਯਾਰ, ਛੋਟਿਆਂ ਲਵੇ ਤੰਗ ਕਰੂਗਾ ਹੁਣ। ਚੱਲ ਕੋਈ ਨੀ, ਕੋਈ ਚੱਕਰ ਨਹੀਂ, ਇੰਨਾ ਕੁ ਕਰ ਲੂਗਾ ਤੰਗ, ਨਿਆਣਾ ਤਾਂ ਹੈਗਾ, ਐਡਾ ਵੀ ਚੱਕਰ ਨਹੀਂ ਕੋਈ ਬੱਚੇ ਦਾ ਆਪਾਂ ਨੂੰ। ਆ ਹੋ ਗਿਆ ਮੌਸਮ ਸੈੱਟ ਯਾਰ, ਹੁਣ ਤਾਂ ਮੇਰੇ ਹਿਸਾਬ ਨਾਲ ਕਿਹੜਾ ਮੀਂਹ ਪਊਗਾ। ਆਪਣੇ ਬਾਬੇ ਮਸਤੂਆਣੇ ਸਾਹਿਬ, ਬਾਬੇ ਬਹਾਦਰ ਸਿੰਘ ਦਾ ਮੇਲਾ ਹੁੰਦਾ ਬਾਈ ਮਸਤੂਆਣਾ ਸਾਹਿਬ, ਤੇ ਉਦੋਂ ਮੀਂਹ ਮੂੰਹ ਜਿਹੀ ਦੀ ਸੰਭਾਵਨਾ ਹੁੰਦੀ ਆ। ਅੱਜ ਪਹਿਲਾਂ ਦਿਨ ਉੱਥੇ ਪ੍ਰਕਾਸ਼ ਹੋ ਜਾਊਗਾ ਤੇ ਬਸ ਫਿਰ ਤਾਂ ਕੰਮ ਦੀ ਨਹੀਂ ਸਹੀ ਹੈ ਸਮਾਂ, ਦਿਨ ਬਹੁਤ ਕਰੜੇ ਲੱਗਿਆ ਕਰਨਗੇ। ਉਹ ਬਾਈ ਤੂੰ ਇੱਧਰ ਰਿਹਾ ਕਰ ਯਾਰ, ਤੈਂ ਇੱਧਰ ਕੀ ਕਰਨਾ ਹੁਣ, ਆਪਦੇ ਘੋਰਨੇ 'ਚ ਰਹਿ ਤੂੰ। ਚੱਕੋ ਬਾਈ, ਇਹਨਾਂ ਨੂੰ ਵੀ ਪਾਣੀ ਭਰ ਦਈਏ ਧੋ ਕੇ। ਦੋ ਪਾਣੀ 'ਚ ਖੰਭ ਖੁੰਭ ਜੇ ਪਾ ਲੈਂਦੇ, ਕੋਈ ਝਾੜ 'ਚ ਨੇ ਬਈ ਜਾਨਵਰ। ਅਰੇ ਹੁਣ ਤਾਂ ਠੀਕ ਹੀ ਹੈ, ਬਸ ਐਂ ਖੰਭ 'ਚ ਪਾਣੀ 'ਚ ਖੰਭ ਖੁੰਭ ਪਾ ਲੈਂਦੇ, ਕਿਉਂ ਝਾੜ 'ਚ ਨੇ ਹਵਾ ਜਦੋਂ ਡਾਈ ਡੂਰੀ ਮਾਰਦੇ ਨੇ ਉਦੋਂ ਉੱਡ ਕੇ ਖੰਭ ਪੈ ਜਾਂਦਾ ਪਾਣੀ 'ਚ। ਬਾਕੀ ਆਪਾਂ ਨੂੰ ਸਪੋਰਟ ਬਾਈ ਆਪਣੇ ਕਰ ਰਹੇ ਨੇ ਵੀਰ ਭਾਈ ਹਨਾ ਵੀ ਯਾਰ, ਐਂ ਪਿਆਰ ਬਣਾ ਕੇ ਰੱਖੋ, ਕਮੈਂਟ ਕਮੁੰਟ ਕਰੀ ਚੱਲੋ ਹਨਾ, ਆਪਣਾ ਵਾਚ ਟਾਈਮ ਬਾਈ ਪੂਰਾ ਹੋ ਜੇ ਤੇ ਕਰਾਂਗੇ ਇੱਕ ਪਾਸਾ, ਕੋਈ ਚੱਕਰ ਨਾ ਮੰਨੋ ਆਪਾਂ ਇਹ ਚੀਜ਼ ਦਾ। Kabootar ਉਡਾਵਾਂਗੇ, ਨਾ ਉਡਾਉਣ ਦਾ ਕੋਈ ਕੰਮ ਹੀ ਨਹੀਂ ਹੈਗਾ ਆਪਣੇ ਲਵੇ। ਬਾਜ਼ੀਆਂ ਉਡਾਵਾਂਗੇ ਬਾਜ਼ੀਆਂ, ਇੱਕ ਦੋ ਤਾਂ ਯਾਰ ਗਰੰਟੀ ਨਾਲ ਹੀ ਛੱਡੂੰਗਾ ਮੈਂ ਬਾਜ਼ੀਆਂ, ਕੋਈ ਚੱਕਰ ਹੀ ਨਹੀਂ ਹੈਗਾ ਬਾਜ਼ੀਆਂ ਦਾ। ਇੱਕ ਦੋ ਤੁਸੀਂ ਦੇਖਦੇ ਜਾਓ, ਮੈਂ ਉੱਡਣ ਉੱਡਣ ਨਾ ਉੱਡਣ ਉਹ ਬਾਬੇ ਦੇ ਹੱਥ 'ਚ ਹੈ, ਪਰ ਆਪਾਂ ਉਡਾਵਾਂਗੇ ਉਹ ਆਪਣੇ ਹੱਥ 'ਚ ਆ। ਵੀ ਐਵੇਂ ਆਪਾਂ ਬਾਜੀ ਵੀ ਨਾ ਛੱਡੀਏ, Kabootar ਆ ਉੱਡੇ ਨਹੀਂ ਯਾਰ ਹਨਾ, ਉਵੇਂ ਨਹੀਂ ਆਪਾਂ ਕਰਦੇ।
ਹੈਗੇ। ਆਪਾਂ ਛੱਡਾਂਗੇ ਬਾਜ਼ੀਆਂ ਜ਼ਰੂਰ, ਜਿੱਤ ਹਾਰ ਤਾਂ ਚਲੋ ਤਾਂ ਬਣੀ ਆ ਯਾਰ, ਹੈ ਨਾ ਵੀ ਹਰੇਕ ਬੰਦਾ ਜਿੱਤ ਨਹੀਂ ਜਾਂਦਾ ਬਾਈ। ਕੋਈ ਵੀ ਗੇਮ ਚ ਲਾ ਲਓ, ਜਿੱਤ ਹਾਰ ਤਾਂ ਬਣੀ ਹੈ। ਜੇ ਇੱਕ ਹਾਰੂਗਾ ਤਾਂ ਹੀ ਦੂਜਾ ਪਲੇਅਰ ਜਿੱਤੂਗਾ। ਇਹਨਾਂ ਨੂੰ ਵੀ ਪਾ ਦਈਏ ਦਾਣੇ, ਪਾਣੀ ਪਾ ਦਈਏ ਅੱਜ। ਦਾਣੇ ਤਾਂ ਹੱਥ ਨੇ ਹੈਪੀ ਆਪੇ ਪਾ ਦੂਗਾ। ਤੇ ਦਾਣੇ ਦਾਣੇ ਪਾਣੀ ਪਾ ਦਈਏ ਇਕੱਲਾ ਇਹਨਾਂ ਨੂੰ। ਪਾਣੀ ਬਾਹਰ ਠੰਡਾ ਹੋ ਰਿਹਾ ਗੂਜੇ ਵਾਲਾ। ਉਹਦੇ ਹਰੇ ਜਿਹੇ ਪੱਲੇ ਲਾਈ ਨਿਕਲ ਗਿਆ ਤੀ ਵਿੱਚੋਂ ਯਾਰ। ਅੱਜ ਵੀ ਨਾ ਕੋਈ ਕਿਤੇ ਨਿਕਲ ਜੇ, ਪਰ ਅੱਜ ਤਾਂ ਖੁੱਡਾ ਡਾਇਆ ਹੋਇਆ ਤਾਂ ਕਰਕੇ ਨਹੀਂ ਨਿਕਲਣਾ, ਨਹੀਂ ਤਾਂ ਨਿਕਲ ਜਾਂਦਾ। ਆਹ ਟਾਕੀ ਛੋਟੀ ਹੈ ਇੱਧਰ, ਇੱਧਰਲਾ ਪਾਸਾ ਵੱਡਾ। ਤੇ ਲਓ ਭਾਈ ਪਾਣੀ ਪੀਓ ਜੇ ਪੀਣਾ ਚਾਹੁੰਦੇ ਹੋ। ਤੇ ਆਹ ਆਪਣੇ ਜਾਨਵਰ ਫਿਰਦੇ ਨੇ ਇੱਧਰ, ਦਾਣੇ ਦੂਣੇ ਖਾਂਦੇ। ਤਾਂ ਕੱਲ੍ਹ ਨੂੰ ਹੀ ਬਣਾਵਾਂਗੇ ਵੀਡੀਓ ਕਬੂਤਰਾਂ ਤੇ। ਅੱਜ ਤਾਂ ਬਸ ਇੰਨੀ ਕੁ ਬਣ ਗਈ ਜਿੰਨੀ ਕੁ ਬਣਨੀ ਸੀ ਵੀਡੀਓ, ਤੁਹਾਨੂੰ ਹੀ ਪਤਾ ਹੀ ਆ ਬਾਈ, ਇੰਨੀ ਕੁ ਬਹੁਤ ਆ ਖੈਰ, ਹਨਾ। ਦਾਣੇ ਦੋਨੇ ਨੇ ਖਾ ਲਏ। ਬਸ ਤਾੜੀਏ ਹੁਣ ਇਹਨਾਂ ਨੂੰ। ਉਹਦੇ ਵੀ ਆਉਣ ਲੱਗ ਗਿਆ ਕੰਨੀਆਂ, ਚੈੱਕ ਕਰੋ ਸਾਈਡ ਤੋਂ। ਆਇਆ ਆਇਆ ਵਿੱਚ ਆਇਆ। ਹੈਲੋ ਗਾਇਸ, ਇਹਦਾ ਨੌਮੂ ਦਾ ਜਨਮ ਦਿਨ ਅੱਜ, ਵਿਸ਼ ਕਰ ਦੋ। Happy birthday to you, happy birthday to you Nomu.
Thank you. Thank you.
ਕੀ ਖਵਾਏਗਾ ਨੋਮੂ ਆਪਣੇ ਫਰੈਂਡ ਨੂੰ?
ਮੈਂ ਆਪਣੇ ਫਰੈਂਡ ਨੂੰ ਖਵਾਉਂਗਾ ਕੱਪ ਕੇਕ।
ਹੋਰ ਕੀ ਖਵਾਏਗਾ ਦੱਸ? ਬਸ ਨੋਮੂ ਕਣੀ ਅੱਜ ਪਾਰਟੀ ਹੈ ਜੀ।
ਅੱਜ ਮੈਂ ਸਾਰਿਆਂ ਨੂੰ ਪਾਰਟੀ 'ਚ ਕੱਪ
ਨੋਮੂ ਇਹ ਅੱਜ ਪਾਰਟੀ ਕਰੂ ਸਾਰਿਆਂ ਨੂੰ, ਤੇ ਜਿੰਨੇ ਵੀ ਇਹ ਨੋਮੂ ਨੂੰ ਵਿਸ਼ ਕਰਨਗੇ ਜਨਮ ਦਿਨ ਦੀ,
ਯੂ ਵੀ ਤੱਕ ਜ਼ਰੂਰ ਕਰੂੰਗਾ।
ਜੋ ਵੀ ਕਰੂਗਾ ਫਰੈਂਡ ਨੋਮੂ ਦਾ, ਉਹਨੂੰ ਵੀ ਪਾਰਟੀ ਦੇਵਾਂਗੇ ਆਪਾਂ। ਤੇ ਜਿਹੜੇ ਆਪਣੇ ਸਬਸਕ੍ਰਾਈਬਰ ਕਰਨਗੇ ਉਹਨਾਂ ਨੂੰ ਬੁਲਾਵਾਂਗੇ।
ਪਰ ਹਾਂ, ਉਹਨਾਂ ਨੂੰ ਬੁਲਾਵਾਂਗੇ।
ਓਕੇ, ਉਹਨਾਂ ਨੂੰ ਪਾਰਟੀ ਕਰ ਦਾਂਗੇ ਆਪਾਂ। ਤੇ ਲੋਕੇਸ਼ਨ ਦੱਸ ਦਿਓ ਆਪਣੀ।
ਵੀ ਤੁਸੀਂ ਕਿੱਥੇ ਰਹਿੰਦੇ ਹੋ, ਦੱਸ ਦਿਓ।
ਅਸੀਂ ਰਹਿੰਦੇ ਲਹਿਰੇ ਗਾਗਾ।
ਲਹਿਰਾ ਗਾਗਾ।
ਸੰਗਰੂਰ ਸਟੇਟ ਹੈ।
ਹਾਂ, ਜ਼ਿਲ੍ਹਾ ਡਿਸਟ੍ਰਿਕਟ ਸੰਗਰੂਰ।
ਡਿਸਟ੍ਰਿਕਟ ਸੰਗਰੂਰ।
ਇਹ ਸਾਡੀ ਨੋਮੂ ਆ। ਓਹੋ, ਆ ਨੋਮੂ ਦਾ ਜਨਮ ਦਿਨ ਹੈ। Happy birthday Nomu.
Thank you.
ਤੇ ਆਪਾਂ ਆ ਗਏ ਤੀ ਨੋਮੂ ਕੇ ਘਰੇ, ਕਬੂਤਰਾਂ ਨੂੰ ਹੈਪੀ ਜਾਮੂਗਾ ਆਪਣੇ ਨੂੰ ਹੁਣ। ਹੈਪੀ ਪਾਊਗਾ ਦਾਣੇ ਸਾਰੇ ਕਬੂਤਰਾਂ ਨੂੰ। ਤੇ ਉਰੇ ਆਪਾਂ ਨੋਮੂ ਲਵੇ ਆ ਗਏ ਸੀ। ਨੋਮੂ ਕਹਿੰਦੀ ਵੀ ਹੈਪੀ ਬਰਥਡੇ ਕਰੋ ਮੈਨੂੰ। ਇੱਧਰ ਆ ਮੇਰੇ ਲਵੇ, ਫੇਰ ਆਊਗਾ ਪਿੱਛੇ, ਹੁਣ ਵਿੱਚ ਆਏਗਾ। ਇਹਦਾ ਸਾਡੇ ਨੋਮੂ ਦਾ ਹੈਪੀ ਬਰਥਡੇ ਆ, ਮੋਟੂ ਦਾ ਹੈਪੀ ਬਰਥਡੇ ਨੋਮੂ।
Thank you.
Thank you. ਰਾਤ ਨੂੰ ਕੇਕ ਕੱਟਾਂਗੇ ਨੋਮੂ ਦਾ, ਕੱਟਾਂਗੇ ਕੇਕ ਨੋਮੂ ਦਾ। ਤੇ ਚੈਨਲ ਨੂੰ ਆਪਣੇ ਨੂੰ ਵੀ ਸਬਸਕ੍ਰਾਈਬ ਕਰ ਲਓ, ਕਹਿ ਲਓ।
ਲਾਈਕ ਕਰ ਲਓ।
ਕਮੈਂਟ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਆਪਾਂ ਨੋਮੂ ਨਾਲ ਕੱਲ੍ਹ ਨੂੰ।
ਤੇ ਆਪਣੇ ਅੱਗੇ ਹੋਰ ਵਧਣਾ, ਸਬਸਕ੍ਰਾਈਬ ਕਰੋ।
ਹਾਂ, ਓਕੇ ਜੀ, ਮਿਲਦੇ ਹਾਂ ਆਪਾਂ ਕੱਲ੍ਹ ਨੂੰ। ਹੋਰ ਕੁਝ ਕਹਿਣਾ ਨੂੰ?
ਚੰਗਾ।
ਕਹਿ ਦੋ ਕੁਛ। ਮਿਲਦੇ ਹਾਂ ਜੀ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ।
ਓ।